ਸ਼ਹਿਰ JAGRAON ਦੇ ਪ੍ਰਸਿੱਧ ਰੌਸ਼ਨੀ ਦੇ ਮੇਲੇ ਮੌਕੇ ਚਮਕੌਰ ਦੀ ਗੜ੍ਹੀ ਦੇ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਅਤੇ ਜੰਗੀ ਜਰਨੈਲ ਬਾਬਾ ਆਲਮ ਸਿੰਘ ਜੀ ਨੱਚਣਾ ਦੇ ਜਨਮ ਦਿਹਾੜੇ ਅਤੇ ਹੋਲੇ ਮਹੱਲੇ ਨੂੰ ਸਮਰਪਿਤ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸਲ ਬਾਬਾ ਆਲਮ ਸਿੰਘ ਜੀ ਨੱਚਣਾ ਚੱਲਦਾ ਬਹੀਰ ਚੱਕਰਵਰਤੀ ਨਿਹੰਗ ਸਿੰਘ ਦਲ ਪੰਥ ਵੱਲੋਂ ਖਾਲਸਾਈ ਜਾਹੋ ਜਲਾਲ ਨਾਲ ਮਹੱਲਾ ਕੱਢਿਆ ਗਿਆ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਗੱਤਕੇ ਦੇ ਜੌਹਰ ਵਿਖਾਏ ਤੇ ਘੋੜ ਸਵਾਰੀ, ਦੌੜਾਂ, ਖਾਲਸਾਈ ਖੇਡਾਂ ਸ਼ਹਿਰ ਵਾਸੀਆਂ ਲਈ ਖਿੱਚ ਦਾ ਕੇਂਦਰ ਬਣੀਆਂ। ਇਸ ਮੌਕੇ ਸਤਿਕਾਰਯੋਗ ਸ਼ਖਸੀਅਤਾਂ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜਥੇਦਾਰ Baba major singh ji sodhi ਨਨਕਾਣਾ ਸਾਹਿਬ ਵਾਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਭਾਈ ਗੁਰਚਰਨ ਸਿੰਘ ਜੀ ਗਰੇਵਾਲ, ਮਿਸਲ ਬਾਬਾ ਆਲਮ ਸਿੰਘ ਜੀ ਨੱਚਣਾ ਦੇ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ ਨੇ ਸਮੂਹ ਗੁਰਸੰਗਤਾਂ ਅਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਸ਼ਹਿਰ JAGRAON ਤੋਂ Waryam Hathur ਦੀ ਖਾਸ ਪੇਸ਼ਕਸ਼।
ਬਾਬਾ ਜੀ ਸਾਈਡ ਤੇ ਉਹ ਜਾ ਐਵੇਂ ਦੱਸਦਾ।
ਨਿਹਾਲ ਹੋ ਜਾਵੇ, ਧੰਨ ਧੰਨ Guru govind singh ji ਦੇ ਮਨ ਨੂੰ ਭਾਵੇ।
ਜਿਹੜੀਆਂ ਬਾਜਾਂ ਵਾਲੇ ਸੰਤਰਾ ਰੱਖ ਲੋ ਬਿਰਤ ਬੜੇ ਦੀ ਲਾਜ, ਜਿਤਾ ਗੁਪਤਾ ਸ਼ਹੀਦਾਂ ਸਿੰਘਾਂ ਸਤ ਗੁਰਦੁਆਰਾ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਵਾਲੇ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ ਅਕਾਲ।
ਹੌਲੀ ਹੌਲੀ ਹਿੱਲਣ।
ਸਿੱਧਾ ਨਹੀਂ ਕੈਮਰਾ ਬੰਦ ਵੀਡੀਓ ਬਣਾਉਣੀ ਆ। ਆਉਂਦੀ ਹੈ ਕਲੀਅਰ? ਇਹਨਾਂ ਗੱਲ ਦੀ ਕੁਆਲਿਟੀ ਹੁੰਦੀ
ਬਹੁਤ ਵਧੀਆ।
ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ। ਹੋ ਮਣੀਪੁਰ ਕੀ ਕੀ ਹੋਇਆ, ਚੱਕੀ ਕੋਈ ਆਵਾਜ਼ ਨਹੀਂ ਵਿਚਾਰੀਆਂ ਲਈ। ਤਖਤ ਤੋਂ ਖੜ ਕੇ ਕਾਨੂੰਨ ਕਰੇ ਜੋ।
ਬਲਾਤਕਾਰੀਆਂ ਲਈ, ਜੋ ਦੱਸ ਦਿੰਦਾ ਇਹਨਾਂ ਨੂੰ ਕਿ ਕਿਵੇਂ ਪਾਪੀਆਂ ਨੂੰ ਨਰਕ ਪਹੁੰਚਾਈਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ।
ਕਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਮਨ ਨੂੰ ਭਾਵੇ।
ਹੋਏ ਕਿ ਬਾਤ ਮੇਰੇ ਸਾਹਮਣੇ ਤੂੰ ਆਵੀਂ ਹੋਏ, ਸਿਰ ਧਰ ਪੈ ਗੋਡੇ ਕਰੂੰਗਾ ਅਲੱਗ ਤੇਰੇ ਕਾਨਾਂ ਨੂੰ ਫੜ ਕੇ ਜਾਣੀ ਓਏ। ਸਵਾ ਲੱਖ ਮਿਲੂਗਾ ਸਿੰਘ ਲੜੂਗਾ ਇੱਕ, ਸਾਰੀ ਸੰਸਾਰ ਨੂੰ ਕਰਾਂ ਭੁੱਖ ਲਾਉਣੀ ਓਏ। ਜੇਕਰ ਮੇਰੇ ਮਾਥੇ ਬਣ ਗਿਆ ਨਿਰਮਾਣ ਖਾਨਾ ਮੌਲਵੀ ਕਹਿੰਦੀ ਆ ਸਾਹਮਣੇ ਆਣੀ ਓਏ।
ਦੀਆਂ ਲਾਡਲੀਆਂ ਫੌਜਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਮਹੱਲੇ ਅੱਜ JAGRAON ਸ਼ਹਿਰ ਦੇ ਵਿੱਚ ਆਪ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਮਹੱਲੇ ਮਹਾਰਾਜ ਦੀ ਮਰਜ਼ਾਦਾ ਅਨੁਸਾਰ, ਪੁਰਾਤਨ ਮਰਜ਼ਾਦਾ ਅਨੁਸਾਰ ਇਹ ਮਹੱਲੇ ਕੱਢੇ ਜਾ ਰਹੇ ਨੇ। ਸੋ ਬੇਨਤੀ ਹੈ ਭਾਈ ਕਿ ਬਾਹਰ ਹੋ ਕੇ ਮਹੱਲਿਆਂ ਦੇ ਦਰਸ਼ਨ ਦੀਦਾਰੇ ਕਰੋ। ਨਿਸ਼ਾਨਾਂ ਦੇ ਨਾਲ, ਨਗਾਰਿਆਂ ਦੇ ਨਾਲ, ਘੋੜਿਆਂ ਦੇ ਨਾਲ, ਸ਼ਸਤਰ ਦੇ ਅਧੀਨ ਹੈ ਰਾਜ। ਕਸ਼ ਕਿਰਪਾਨ ਕਬੂ ਨਾ ਤਿਆਗੇ, ਸਨਮੁਖ ਲੜਨ ਨਾ ਰਸਤੇ ਭਾਗੇ, ਸ਼ਸਤਰ ਹੀ ਨਾ ਕਬੂ ਹੋਈ, ਰਹਿਤ ਵਰਤ ਖਾਲਸਾ ਕੋਈ। ਪਿਆਰ ਵਾਲੇ ਕਲਗੀਧਰ ਪਾਤਸ਼ਾਹ ਜੀ ਦੀਆਂ ਬਖਸ਼ੀਆਂ ਹੋਈਆਂ ਥਾਂ ਦੇ ਵਿੱਚ ਅੱਜ ਕਲਗੀਧਰ ਪਾਤਸ਼ਾਹ ਦੀ।
ਕਾਲਜ ਹਾਲ ਮੋਰਚਾ ਨਿਕਲਿਆ ਮੈਂ ਉਹਨਾਂ ਦਾ ਪਿੱਛੇ ਉਹਨਾਂ ਦਾ ਧੰਨਵਾਦ ਕੀਤਾ ਕਰੋ ਬਾਬਾ ਸੁਖਦੇਵ ਸਿੰਘ ਜੀ ਲੋਕੇ।
ਬਲਦੇਵ ਸਿੰਘ ਜੀ, ਜਥੇਦਾਰ ਬਾਬਾ ਗੁਰਦੀਪ ਸਿੰਘ ਜੀ, ਜਥੇਦਾਰ ਬਾਬਾ ਜਸਵੰਤ ਸਿੰਘ ਜੀ ਰਾਊਕੇ ਕਲਾਂ, ਜਥੇਦਾਰ ਬਾਬਾ ਜਸਵੰਤ ਸਿੰਘ ਜੀ ਰੋਡੇ। ਸੋ ਭਾਈ ਕਈ ਜਿਨ੍ਹਾਂ ਜਹਾਜ਼ਾਂ ਦੇ ਨਾਮ ਮੈਂ ਨਹੀਂ ਜਾਣਦਾ, ਸੋ ਭਾਈ ਜਿੰਨੇ ਵੀ ਸੰਗਤ ਜਥੇਦਾਰ ਆਏ ਨੇ ਸਾਰਿਆਂ ਨੂੰ ਧੰਨਵਾਦ ਕੀਤਾ ਜਾਂਦਾ। ਸਾਡੇ ਮੁੱਖ ਪ੍ਰਚਾਰਕ ਵੀਰ ਗੁਰਸੇਵਕ ਸਿੰਘ ਜੀ ਵੀ ਹਾਜ਼ਰ ਨੇ। ਸੋ ਭਾਈ ਘੋੜਸਵਾਰਾਂ ਨੂੰ ਬੇਨਤੀ ਹੈ ਔਰ ਸੰਗਤ ਨੂੰ ਵੀ ਨਾਲ ਬੇਨਤੀ ਹੈ ਕਿ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਘੋੜਿਆਂ ਤੋਂ ਥੋੜਾ ਜਿਹਾ ਬਚ ਕੇ ਸਾਈਡ ਤੇ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ। ਬਾਬਾ ਹਰੀ ਸਿੰਘ ਜੀ ਦਬਾਬੇ ਵਾਲੇ ਉਹ ਵੀ ਸਾਡੇ ਪਾਸ ਪਹੁੰਚੇ। ਸਾਡਾ ਵੀਰ ਗੁਰਦਿੱਤ ਸਿੰਘ ਜੀ ਜੋ ਕਿ ਕਿੱਲਾ ਪੱਟ ਕੇ ਲਗਿਆ। ਸੋ ਭਾਈ ਵਾਹਿਗੁਰੂ ਜੀ, ਅੱਜ ਸਾਡੇ ਪਾਸ ਭਾਈ ਗੁਰਚਰਨ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਡੇ ਪਾਸ ਪਹੁੰਚੇ ਨੇ। ਅਸੀਂ ਉਹ ਗਰੇਵਾਲ ਸਾਹਿਬ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਭਾਈ ਸੁਖਦੇਵ ਸਿੰਘ ਜੀ ਲੋਪੋ ਵਾਲੇ ਜੋ ਜਿਨ੍ਹਾਂ ਦੇ ਅਗਵਾਈ ਦੇ ਹੇਠ ਅੱਜ ਮਹੱਲਾ ਕੱਢਿਆ ਜਾ ਰਿਹਾ ਹੈ। ਮਹੱਲੇ ਦੀ ਅਗਵਾਈ Baba major singh ji sodhi ਅਤੇ ਹੋਰ। ਵਾਹਿਗੁਰੂ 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 ਵਾਹਿਗੁਰੂ।
ਸੋ ਇਸ ਸਮੇਂ ਦਲ ਪੰਥ ਦੇ ਸਿੰਘਾਂ ਦੇ ਵੱਲੋਂ ਗਰਾਊਂਡ ਦੇ ਵਿੱਚ ਘੋੜ ਦੌੜ ਦਿਖਾਈ ਜਾ ਰਹੀ ਹੈ। ਘੋੜ ਦੌੜ ਦੇ ਜੌਹਰ ਦਿਖਾਏ ਜਾ ਰਹੇ ਨੇ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਘੋੜ ਦੌੜ ਦੇ ਰਸਤੇ ਤੋਂ ਪਿੱਛੇ ਹਟਣ ਦੀ ਕਿਰਪਾਲਤਾ ਕਰੋ। ਸਹਿਬਾਨ ਆਪੋ ਆਪਣੇ ਸਿੰਘਾਂ ਫੌਜਾਂ ਨਗਾਰਿਆਂ ਸਮੇਤ ਪਹੁੰਚੇ ਨੇ। ਸਭ ਦਾ ਸਮੇਂ ਤੋਂ ਸਮਾਂ ਕੱਢ ਕੇ ਮਹੱਲੇ ਵਿੱਚ ਸ਼ਾਮਲ ਹੋਏ ਨੇ। ਸੋ ਇਸ ਸਾਰਿਆਂ ਦੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿੰਨੀਆਂ ਵੀ ਸਿੱਖ ਸੰਗਤਾਂ ਆਪਣੇ ਸਮੇਂ ਤੋਂ ਸਮਾਂ ਕੱਢ ਕੇ
ਨੁਕਸਾਨ ਨਾ ਝੱਲਣਾ ਪਵੇ। ਕੌਮ ਦਾ ਮਾਣ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ।
ਕਿਸੇ ਅੱਖੋਂ ਕੌਮਾਂ ਦੀ ਜ਼ਿੰਦਗੀ ਨੂੰ ਟੱਕੇ ਰੱਖਦੇ ਨੇ ਦਾਨਦਾਨੀਆਂ ਦੇ। ਉਹ ਕਿਸੇ ਤਖਤ ਤਲਵਾਰ ਨੂੰ ਮੁੱਖ ਦੱਸਿਆ ਤੇ ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਤੇ ਗੱਲਾਂ ਸਾਰੀਆਂ ਹੀ ਭਾਵੇਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਤੇ ਪ੍ਰਤੱਖ ਲੋਕਾਂ ਸਿਆਣੇ ਕੱਢ ਉਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਵਾਹ ਜੀ ਵਾਹ। ਉਹ ਵਿੱਚ ਮੈਦਾਨ ਦੇ ਉਤਰੇ ਦੋਨੋਂ ਹਾਣੋ ਹਾਣੀ, ਦੋਨੋਂ ਵਿੱਚੋਂ ਰੱਜ ਜਵਾਨੀ ਕਿਸੇ ਨਾ ਮਾਰੀ। ਵਾਹ ਜੀ ਵਾਹ, ਖਿੱਚ ਕੇ ਰੱਖੋ ਜਦੋਂ ਢਿੱਲੇ ਨਹੀਂ ਪੈਣਾ ਜੇ। ਆਪ ਜੀ ਤੱਕ ਰਹੇ ਜੇ ਦਸ਼ਮੇਸ਼ ਤਰਨਾ ਦਲ Baba major singh ji sodhi ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਅਗਵਾਈ ਦੇ ਹੇਠ ਗੱਲ ਹਾਲ ਮਹੱਲਾ ਕੱਢਿਆ ਜਾ ਰਿਹਾ ਜੀ। ਕਹਿੰਦੇ ਅਸੀਂ ਉਹ ਨਿਆਲੇ ਤੀਰ ਹਾਂ ਜਿਹੜੇ ਕਦੇ ਨਾ ਉੱਕੇ, ਤੇ ਵੈਰੀ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ। ਹਰਮੰਦਰ ਸਾਹਿਬ ਵੱਲ ਜਾਂਦਿਆਂ ਸਾਨੂੰ ਕਿਹੜਾ ਡੱਕੇ, ਤੇ ਖੰਡੇ ਅਠਾਰਾਂ ਸੇ ਦੇ ਐਵੇਂ ਨਹੀਂ ਚੁੱਕੇ। ਸੱਚੀ ਗੱਲ ਹੈ ਜੱਜ ਸਾਹਿਬ, ਬਾਬੇ ਮੇਜਰ ਸਿੰਘ ਦੀ ਫੌਜ ਤੇ ਟੁੱਕੇ, ਉਹ ਸਾਨੂੰ ਮਾਰਨ ਵਾਲੇ ਮੁੱਕ ਗਏ, ਪਰ ਤਰਨਾ ਦਲ ਵਾਲੇ ਨਾ ਮੁੱਕੇ। ਉਹ ਕਾਲ।
ਗਾਇ ਕੇ ਗਿਆਰਾਂ ਜਾਵੇ ਨਾਲਾ ਜਾਵੇ ਫਤਿਹ ਪਾਵੇ।
ਵਾਹਿਗੁਰੂ ਜੀ ਕੀ ਫਤਿਹ। ਨਗਰ ਜਗਰਾਉਂ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ। ਦਸ਼ਮੇਸ਼ ਤਰਨਾ ਦਲ ਦੇ ਮੁਖੀ Baba major singh ji sodhi ਨਨਕਾਣਾ ਸਾਹਿਬ ਵਾਲੇ ਆਪਣਾ ਦਲ ਪੰਥ ਲੈ ਕੇ ਨਿਸ਼ਾਨ ਸਾਹਿਬ ਦੀ ਅਗਵਾਈ ਵਿੱਚ ਨਗਰ ਦੇ ਵਿੱਚ ਦੀ ਤੀਸਰਾ ਜਿਹੜਾ ਤੀਹ ਸਾਲ ਦਾ ਤੀਜੇ ਸਾਲ ਦਾ ਇਹ ਜਿਹੜਾ ਆਪਣਾ ਮਹੱਲਾ ਕੱਢਿਆ ਜਾ ਰਿਹਾ। ਇੱਥੋਂ ਦੇ ਸਾਡੇ ਜਥੇਦਾਰ ਬਹੁਤ ਹੀ ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਲੋਪੋ, ਜਿਨ੍ਹਾਂ ਨੂੰ ਜਥੇਦਾਰੀ ਥਾਪੀ ਆ ਬਾਬਾ ਮੇਜਰ ਸਿੰਘ ਜੀ ਹੋਣਾਂ ਨੇ, ਉਹ ਆਪਣੀ ਡਿਊਟੀ ਸਹੀ ਨਿਭਾ ਰਹੇ ਨੇ। ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਵੱਡੀ ਗਿਣਤੀ ਵਿੱਚ ਮਹਾਕਾਲ ਸਾਡੇ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ, ਨਿਹੰਗ ਸਿੰਘ ਦਲ ਪੰਥ ਦੇ ਬਹੁਤ ਵੱਡੀ ਗਿਣਤੀ, ਅੱਜ ਬਹੁਤ ਖੁਸ਼ੀ ਆ ਸਾਨੂੰ। ਸੋ ਮੈਂ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਆ ਅੱਜ ਦੇ ਇਸ ਦਿਨ ਤੇ ਇਸ ਮਹੱਲੇ ਦੇ ਸਮੇਂ ਤੇ Baba major singh ji sodhi ਜੀ ਤੇ ਉਹਨਾਂ ਦੇ ਨਾਲ ਆਇਆ ਸਮੁੱਚਾ ਦਲ ਪੰਥ, ਉਹਨਾਂ ਦਾ ਜਿੱਥੇ ਸਵਾਗਤ ਕਰਦੇ ਆ, ਉਹਨਾਂ ਨੂੰ ਅਸੀਂ ਇਸ ਗੱਲ ਲਈ ਬੇਨਤੀ ਵੀ ਕਰਦੇ ਆ ਕਿ ਹਰ ਸਾਲ ਆਪ ਜੀ ਦਰਸ਼ਨ ਦੇਵੋ, ਕਿਉਂਕਿ ਇਹ ਖਾਲਸੇ ਦਾ ਜਾਹੋ ਜਲਾਲ ਜਿਹੜਾ ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਹੀ ਰੰਗ ਆ, ਜਿਸ ਦੀ ਵੱਡੀਆਂ ਜ਼ਰੂਰਤਾਂ ਨੇ।
ਅੱਜ ਦਾ ਨੌਜਵਾਨ ਇਸ ਰੰਗ ਨੂੰ ਵੇਖ ਕੇ ਇਸ ਰੰਗ ਵਿੱਚ ਰੰਗਿਆ ਜਾਂਦਾ, ਜਿਸ ਦੀ ਸਾਨੂੰ ਵੱਡੀ ਲੋੜ ਆ। ਸੋ ਬਾਬਾ ਜੀ, ਬਾਬਾ ਮੇਜਰ ਸਿੰਘ ਜੀ, ਉਹਨਾਂ ਦਾ ਸਾਰੇ ਦਲ ਪੰਥ ਦਾ ਜੀ ਆਇਆਂ ਨੂੰ ਤੇ ਧੰਨਵਾਦ ਕਰਦੇ ਆ ਬਾਬਾ ਸੁਖਦੇਵ ਸਿੰਘ ਜੀ ਉਹਨਾਂ ਦਾ, ਜਿਹੜੇ ਕਿ ਇੱਥੇ ਜਥਾ ਤੇ ਛਾਉਣੀ ਜਿਹੜੀ ਆ ਇਹ ਪੂਰੀਆਂ ਸੇਵਾਵਾਂ ਪੰਥਕ ਤੌਰ ਤੇ ਕਰ ਰਹੇ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਤਨਦੇਹੀ ਨਾਲ ਇਹਨਾਂ ਦੇ ਨਾਲ ਹਰ ਗੱਲ ਤੇ ਜਿੱਥੇ ਵੀ ਸਹਿਯੋਗ ਚਾਹੁੰਦੇ ਆ ਅਸੀਂ ਹਾਜ਼ਰ ਹਾਂ। ਆ ਅੱਜ ਦੇ ਇਸ ਸਮੇਂ ਤੇ ਜੈਕਾਰਾ ਲਾ ਕੇ ਆਪਾਂ ਬਾਬਾ ਜੀ ਦਾ, ਬਾਬਾ ਮੇਜਰ ਸਿੰਘ ਜੀ ਹੋਣਾਂ ਦਾ, ਉਹਨਾਂ ਦੇ ਸਮੁੱਚੇ ਦਲ ਪੰਥ ਦਾ ਆਪਾਂ ਸਵਾਗਤ ਕਰਨਾ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਮੇਜਰ ਸਿੰਘ ਜੀ ਹੁਣੀ, ਜਿਹੜੇ ਕਿ ਆਪਣੇ ਦੋ ਵਚਨ ਤੁਹਾਡੇ
ਵਾਹਿਗੁਰੂ। ਨਿਸ਼ਾਨਾ ਧਾਮਾਂ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਸਾਡੇ ਸਤਿਕਾਰਯੋਗ ਜਥੇਦਾਰ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਅਤੇ ਇਹਨਾਂ ਦੇ ਨਾਲ ਵਿਸ਼ੇਸ਼ ਸਹਿਯੋਗੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ, ਜੋ ਕਿ ਇਸ ਹਲਕੇ ਦੇ ਇਲਾਕੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨੁਮਾਇੰਦਗੀ ਵੀ ਕਰਦੇ ਹਨ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ Punjab ਦੇ ਮਹਾ ਵੱਡੇ ਆਗੂ ਹਨ। ਉਹਨਾਂ ਵੱਲੋਂ ਹਰ ਸਾਲ ਸਹਿਯੋਗ ਕਰਕੇ ਜਿਹੜਾ ਇਹ ਸ਼ਾਨਦਾਰ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਮਹੱਲਾ ਜੋ ਕਿ ਨਗਰ ਜਗਰਾਵਾਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੇਡਿਆ ਜਾਂਦਾ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਬਾਬਾ ਰਾਜ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ, ਬਾਬਾ ਜਸਵੰਤ ਸਿੰਘ ਜੀ ਰੋਡੇ, ਬਾਬਾ ਜਸਵੰਤ ਸਿੰਘ ਜੀ ਰੌਕੇ, ਬਾਬਾ ਦਰਸ਼ਨ ਸਿੰਘ ਜੀ ਭਲੂਰ ਅਤੇ ਬਾਬਾ ਸੁੰਦਰ ਸਿੰਘ ਜੀ ਮਟੀਲੀ ਵਾਲੇ, ਸਾਡੇ ਬਾਬਾ ਗੁਰਚਰਨ ਸਿੰਘ ਜੀ ਦਲੇਰ ਅਤੇ ਇਹਨਾਂ ਦੇ ਸਾਰੇ ਸਹਿਯੋਗੀ ਹੋਰ ਵੀ ਜਿੰਨੇ ਰਾਏ ਸਾਹਿਬ ਇੱਥੋਂ ਦੇ ਗੁਰਦੁਆਰਾ ਸਾਹਿਬਾਨ ਦੇ ਪ੍ਰਧਾਨ, ਜਿੱਥੇ ਆਪਾਂ ਗਰਾਊਂਡ ਦੇ ਵਿੱਚ ਅੱਜ ਇਹ ਖਾਲਸਾਈ ਖੇਡਾਂ ਜਾਹੋ ਜਲਾਲ ਦੇ ਨਾਲ ਆਰੰਭ ਕੀਤੀਆਂ ਸਨ, ਇੱਥੋਂ ਦੇ ਗੁਰਦੁਆਰਾ ਸਾਹਿਬਾਨ ਦੇ ਪ੍ਰਧਾਨ ਸਾਰਿਆਂ ਨੂੰ ਜੀ ਆਇਆਂ ਆਖਦੇ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਏਡਾ ਵੱਡਾ ਸਹਿਯੋਗ ਕਰਕੇ ਇੱਥੇ ਸ੍ਰੀ Anandpur sahib ਦੇ ਹੋਲੇ ਮਹੱਲੇ ਤੋਂ ਪਹਿਲਾਂ ਜਿਹੜਾ ਖਾਲਸਾ ਮਹੱਲਾ ਖੇਡ ਕੇ ਉਸ ਮਹੱਲੇ ਦੀ ਸ਼ੁਰੂਆਤ ਕਰਦਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ Anandpur sahib ਦੇ ਵਿੱਚ ਖੇਡਿਆ ਸੀ ਅਤੇ ਸ੍ਰੀ Anandpur sahib ਦੇ ਵਿੱਚ ਲਾਇਆ ਸੀ ਤੇ ਹਰ ਇੱਕ ਸਿੱਖ ਨੂੰ ਹੁਕਮ ਕੀਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਹੋਲੇ ਮਹੱਲੇ ਦੇ ਸ੍ਰੀ Anandpur sahib ਪਹੁੰਚ ਕੇ ਹੋਲੇ ਮਹੱਲੇ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ Anandpur sahib ਦੇ ਕਿਲ੍ਹੇ ਨੂੰ ਛੱਡਿਆ ਸੀ, ਉਸ ਵੇਲੇ ਉਹਨਾਂ ਨੇ ਹੁਕਮ ਕਰ ਦਿੱਤਾ ਸੀ ਕਿ ਅਸੀਂ ਹਰ ਸਾਲ ਸ੍ਰੀ Anandpur sahib ਹੋਇਆ ਕਰਾਂਗੇ, ਪਰਿਵਾਰ ਦੇ ਸਮੇਤ ਹੋਇਆ ਕਰਾਂਗੇ, ਜਦੋਂ ਮੇਰਾ ਖਾਲਸਾ ਹੋਲਾ ਮਹੱਲਾ ਮਨਾਉਣ ਵਾਸਤੇ ਆਵੇਗਾ। ਤੇ ਹੋਲਾ ਮਹੱਲਾ ਮਨਾਉਣ ਦਾ ਇਕੱਲਾ ਇਹੋ ਮਕਸਦ ਨਹੀਂ ਆ, ਉੱਥੇ ਸਿੱਖ ਦੀਆਂ ਜਿਹੜੀਆਂ ਗਤੀਵਿਧੀਆਂ, ਸਿੱਖ ਦੇ ਜਿਹੜੇ ਕੀਤੇ ਹੋਏ ਕਾਰਜ ਨੇ ਸਾਲ ਦੇ, ਉਹਨਾਂ ਦਾ ਲੇਖਾ ਜੋਖਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰਦੇ ਆ। ਆਪਾਂ ਬੱਚਿਆਂ ਨੂੰ ਆਪਣੇ ਸਾਰੇ, ਹਰ ਕੋਈ ਆਪਣੇ ਘਰੋਂ ਬੱਚਿਆਂ ਨੂੰ ਸਕੂਲ ਭੇਜਦਾ ਨਾ, ਤੇ ਅੱਜ ਕੱਲ ਮਾਰਚ ਦੇ ਵਿੱਚ ਉਹਨਾਂ ਦੇ ਰਿਜ਼ਲਟ ਆਉਂਦੇ ਆ ਵੀ ਸਾਲ ਦੇ ਵਿੱਚ ਇਹਨੇ ਕੀ ਖੱਟਿਆ, ਕੀ ਕਮਾਇਆ, ਕੀ ਇਹਦੀ ਪੜ੍ਹਾਈ ਆ, ਕੀ ਇਹਦੀ ਲਿਆਕਤ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਤਾਂ ਹੀ ਸੱਦਦੇ ਨੇ ਕਿ ਕਿੰਨਾ ਕੁ ਇਹਨੇ ਨਿਤਨੇਮ ਕੀਤਾ, ਇਹ ਸਿੱਖ ਨੇ ਕਿੰਨੀ ਕੁ ਗੁਰਬਾਣੀ ਕੰਠ ਕੀਤੀ ਆ, ਕਿੰਨੀ ਕੁ ਧਾਰਮਿਕ ਸੇਵਾ ਕੀਤੀ, ਕਿੰਨੀ ਸਮਾਜ ਦੀ ਸੇਵਾ ਕੀਤੀ, ਕਿਉਂਕਿ ਸਤਿਗੁਰੂ ਜੀ ਨੇ ਧਰਮ ਦੀ ਕਿਰਤ ਕਰਨ ਦਾ ਸਾਨੂੰ ਹੁਕਮ ਦਿੱਤਾ ਹੈ। ਉਹ ਜਿਹੜੇ ਲੇਖੇ ਜੋਖੇ ਹੁੰਦੇ ਆ, ਤੇ ਜਿਹੜਾ ਖਾਲਸਾ Anandpur sahib ਨਹੀਂ ਪਹੁੰਚਦਾ, ਉਸ ਨੂੰ ਖਾਲਸਾ ਸਮਝ ਲਈਦਾ ਵੀ ਉਹ ਮਰ ਗਿਆ। ਇਸ ਕਰਕੇ ਸਾਰਿਆਂ ਨੇ ਹੋਲਾ ਮਹੱਲਾ ਜਿਹੜਾ ਵਾ, ਹੁਣ ਇੱਕ ਹੋਰ ਬੜਾ ਚੱਲਣ ਚੱਲਿਆ, ਜਦੋਂ ਹੋਲਾ ਮਹੱਲਾ ਹੁੰਦਾ ਸ਼੍ਰੀ Anandpur sahib, ਤੇ ਬਹੁਤੇ ਪਿੰਡਾਂ ਦੇ ਵਿੱਚ, ਖਾਸ ਕਰ ਮਾਲਵੇ ਦੇ ਵਿੱਚ, ਮਾਝੇ ਦੇ ਵਿੱਚ, ਜਿੱਥੇ ਜਿੱਥੇ ਉਹ ਆਪਣੇ ਹੀ ਹੋਲੇ ਮਹੱਲੇ ਲਾ ਕੇ ਬਹਿ ਜਾਂਦੇ ਆ। ਮੋਹੱਲਾ ਮਹੱਲਾ ਗੁਰੂ ਗੋਬਿੰਦ ਸਿੰਘ ਦਾ, ਉਹਨਾਂ ਦਾ ਹੁਕਮ ਆ, ਉਹਨਾਂ ਦੇ ਹੁਕਮ ਨਾਲ ਲੱਗਾ ਸ਼੍ਰੀ Anandpur sahib. ਇਸ ਕਰਕੇ ਜੇ ਕੋਈ ਕਿਸੇ ਨੇ ਆਪਣਾ ਮਹੱਲਾ ਜਾਂ ਹੋਲਾ ਮਹੱਲਾ ਆਪਣੇ ਨਗਰ ਦੇ ਵਿੱਚ ਮਨਾਉਣਾ, ਉਹ ਪਹਿਲਾਂ ਮਨਾ ਲਿਆ ਕਰੋ। ਹੋਲੀਆਂ ਦੇ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਿਆ ਕਰੋ, ਕਿਉਂਕਿ ਉੱਥੇ ਉਹਨਾਂ ਨੇ ਸਾਡੇ ਕੀਤੇ ਹੋਏ ਪੁੰਨਾਂ ਦਾ ਲੇਖਾ ਅਤੇ ਕੀਤੇ ਹੋਏ ਗੁਨਾਹਾਂ ਦੀ ਬਖਸ਼ਿਸ਼ ਸਾਨੂੰ ਬਖਸ਼ ਕੇ, ਜੇ ਆਪਾਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਮੱਥਾ ਰਗੜਾਂਗੇ, ਕੋਈ ਸੇਵਾ ਕਰਾਂਗੇ, ਹੋ ਸਕਦਾ ਗੁਰੂ ਦੀ ਨਜ਼ਰ ਪੈ ਜੇ ਤੇ ਸਾਡੇ ਕੀਤੇ ਹੋਏ ਗੁਨਾਹ ਬਖਸ਼ੇ ਜਾਣ, ਤੇ ਜੇ ਕਿਤੇ ਅਸੀਂ ਚੰਗੇ ਕਰਮ ਕੀਤੇ ਆ ਤੇ ਉਹਨਾਂ ਦੀ ਸ਼ਾਬਾਸ਼ੀ ਵੀ ਗੁਰੂ ਕੋਲ ਮਿਲਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਇਹ ਮਹੱਲਾ ਜਿਹੜਾ ਹਰ ਇੱਕ ਸਾਲ ਕੱਢਿਆ ਜਾਂਦਾ ਹੈ ਤੇ ਇਸ ਸਾਲ ਇਹ ਤੀਸਰਾ ਮਹੱਲਾ ਹੈ ਜਿਹੜਾ ਜਗਰਾਉਂ ਦੇ ਵਿੱਚ ਰੌਸ਼ਨੀ ਦੇ ਮੇਲੇ ਤੇ ਵਿਚਾਲੜਲੇ ਦਿਨ ਕੱਢਿਆ ਜਾਂਦਾ ਹੈ ਤੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਮਹੱਲਾ ਕੱਢਿਆ ਜਾਂਦਾ। ਬਹੁਤ ਸਾਰੀਆਂ ਫੌਜਾਂ ਜਿਹੜੀਆਂ ਨੇ ਉਹ ਉਤਰਦੀਆਂ ਨੇ ਇੱਥੇ, ਤੇ ਬਾਕੀ ਇੱਥੇ ਛਾਉਣਾ ਹੈ ਜਿਹੜਾ ਦਸ਼ਮੇਸ਼ ਤਰਨਾ ਦਲ ਦਾ, ਤੇ ਮਿਸ਼ਲ ਚੱਲ ਰਹੀ ਆ। ਸ਼ਹੀਦ ਬਾਬਾ ਆਲਮ ਸਿੰਘ ਜੀ ਨਚਰਾ ਦਾਸ ਉਸ ਮਿਸ਼ਲ ਦਾ ਮੌਜੂਦਾ ਮੁਖੀ ਹੈ। ਸੋ ਬਹੁਤ ਸਾਰੀਆਂ ਫੌਜਾਂ ਇੱਥੇ ਆਉਂਦੀਆਂ ਨੇ, ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਹ ਜੁੜਦੀਆਂ ਨੇ। ਇਹ ਮਹੱਲਾ ਸਰਬੱਤ ਦੇ ਭਲੇ ਦੇ ਵਾਸਤੇ ਕੱਢਿਆ ਜਾਂਦਾ ਹੈ ਤੇ ਲੋਕਾਂ ਨੂੰ ਪ੍ਰੇਰਿਤ ਕਰਨ ਦੇ ਵਾਸਤੇ ਕੱਢਿਆ ਜਾਂਦਾ ਹੈ ਤਾਂ ਕਿ ਉਹ ਬਾਣੀ ਤੇ ਬਾਣੇ ਦੇ ਧਾਰਨੀ ਹੋਣ ਤੇ ਗੁਰੂ ਸਾਹਿਬ ਦੀ ਜਿਹੜੀ ਸਿਧਾਂਤ ਆ, ਗੁਰੂ ਸਾਹਿਬ ਦੀ ਮਰਯਾਦਾ ਜਿਹੜੀ ਆ, ਉਹ ਉਸ ਤੇ ਚੱਲ ਸਕਣ। ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਜੀ, ਵੇਖੋ, ਨਸ਼ਿਆਂ ਤੋਂ ਦੂਰ ਰਹੋ, ਲੜਾਈ ਝਗੜਿਆਂ ਤੋਂ ਬਚੋ, ਗੁਰਮਤਿ ਤੇ ਪਹਿਰਾ ਦਿਓ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ ਤੇ ਆਪਣਾ ਜਿਹੜਾ ਵਿਰਸਾ ਹੈ ਜਾਂ ਕਲਗੀਧਰ ਪਾਤਸ਼ਾਹ ਦੀ ਜਿਹੜੀ ਬਖਸ਼ਿਸ਼ ਆ ਉਹਨੂੰ ਸੰਭਾਲ ਕੇ ਰੱਖਣਾ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।